ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤੋਕੜ ਗੱਭਣ ਤੇ ਬੱਚੇ ਤੋਂ ਬਿਨਾਂ ਜਿਹੜੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ ਨਾਰਮਲ ਰੇਟ 'ਚ। ਇੱਕ ਆ ਚੰਗੇ ਰਿਕਾਰਡ ਵਾਲੀ ਤੇ ਚੰਗੇ ਕੱਦ ਕਾਠ ਵਾਲੀ ਇੱਕ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਬਾਕੀ ਸਾਰੀਆਂ ਸੂਈਆਂ ਵਾ, ਸੂਈਆਂ ਦੀ ਆਪਣੀ ਇੱਥੇ ਆ ਕੇ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜੀ ਤੋਕੜ ਗੱਭਣ ਹੈ ਆਪਣੀ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9116965752।
ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਵਿਕ ਗਿਆ ਮਾਲ।
ਠੀਕ ਹੈ। ਅੱਜ ਹੈਗੀਆਂ ਆਪਣੇ ਕੋਲ
ਤਿੰਨ ਮੱਝਾਂ ਤੇ ਇੱਕ ਗਾਂ।
ਇੱਕ ਗਾਂ ਹਨਾ?
ਹੈਲੋ।
ਇੱਕ ਆ ਜਿਹੜੀ ਆ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਆ, ਚੰਗੇ ਕੱਦ ਕਾਠ 'ਚ ਆ।
ਵਧੀਆ ਵਧੀਆ ਜੀ।
ਤੇ ਬਾਕੀ ਆ ਪਿੱਛੇ ਹਵਾਨੇ ਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ, ਤੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ।
ਵੇਖਣੇ, ਵੀਡੀਓ ਵੇਖਣੇ ਨਾ ਜੀ ਉਹ।
ਆ ਥਣ ਇਹਦੇ ਇੱਕ ਵਾਰੀ ਆਪਾਂ ਦੇਖ ਸਕਦੇ ਆ ਲਾਗੇ ਤੋਂ ਚੰਗੀ ਤਰ੍ਹਾਂ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ। ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰ ਜੀ ਇਹ?
ਵੀਰ ਜੀ, ਤੀਜਾ ਮਹੀਨਾ ਨੂੰ ਜਾਣ ਡਿਆ ਜੀ।
ਅੱਛਾ।
3 ਮਹੀਨੇ ਚੈੱਕ ਪਾਸ, ਤੀਜਾ ਜਾਣ ਡਿਆ ਜੀ, ਮੰਨ ਲਓ ਅੱਜ ਢਾਈਆਂ ਦੀ ਹੋ ਗਈ ਆ। ਅੱਛਾ। ਤੀਜਾ ਮਤਲਬ ਜਾਣ ਡਿਆ।
ਮਤਲਬ ਅਜੇ ਤਿੰਨਾਂ ਤੋਂ ਅੰਦਰ ਆ।
ਤੇ ਤਿੰਨਾਂ ਤੋਂ ਅੰਦਰ ਆ।
ਤੇ ਦੁੱਧ?
ਦੁੱਧ ਵੀਰ ਜੀ ਨੇ ਸੱਜਣ ਨੇ ਭਰਿਆ 16-17 ਕਿਲੋ ਦੁੱਧ।
ਅੱਛਾ।
ਜੇ ਆਪਣਾ ਕਿਸੇ ਨਾਲ ਸੌਦਾ ਬਣ ਜੇ, ਕੋਈ ਵੀਰ ਘਰ ਰਖਾਉਣਾ ਹੋਵੇ, ਬੇਸ਼ੱਕ ਆਪਣਾ ਸੌਦਾ ਲੈ ਜੇ ਮੱਝ। ਅੱਛਾ। ਬੇਸ਼ੱਕ ਜਿੱਦਾਂ ਤਿਆਰ ਹੋਈ 1 ਲੱਖ 10 ਦੀ ਸਾਨੂੰ ਫੇਰ ਦੇ ਦੇ। ਜਿਹੜੇ ਬੰਦੇ ਭਾਈ ਉਹਨਾਂ ਦਾ ਦੁੱਧ ਦਾ ਕੰਮ ਆ। ਅੱਛਾ। ਉਹਨਾਂ ਕੋਲ ਮੱਝ ਆਈ ਆ। ਅੱਛਾ। ਉਹਨਾਂ ਤੁਹਾਨੂੰ ਪਤਾ ਤੋਕੜ ਹੁਣ ਗਾਂਹ ਗਰਮੀ ਆ ਗਈ, ਨਹੀਂ ਵਾਰਾ ਖਾਂਦਾ।
ਹਾਂਜੀ, ਹਾਂਜੀ।
ਤੇ ਜਿਹੜਾ ਕਈ ਵੀਰ ਸਾਹਮਣੇ ਚਲੋ ਲੈ ਜਾਂਦੇ ਆ। ਹਾਂਜੀ। ਉਹ ਆਂਹਦੇ ਆ ਭਾਈ ਜਿੱਦਾਂ ਤਿਆਰ ਹੋਈ ਸਾਨੂੰ 1 ਲੱਖ 10 ਦੀ ਭਾਵੇਂ 15 ਦੀ ਫਿਰ ਭੇਜ ਦਿਓ।
ਠੀਕ ਹੈ।
ਜਿੱਦਣ ਆ ਦੇ ਆਪਣੇ ਆ ਗਈ, ਦੁੱਧ ਨੇ 18, 17, 18 ਕਿਲੋ ਭਰਿਆ ਜੀ ਨੇ।
ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ।
ਜਵਾਬ ਭਾਜੀ ਲੱਗਾ ਜੇ, ਜੀ ਕਰਦਾ ਚੋਈ ਜਾਈ, ਉੱਠਣ ਜੀ ਨਹੀਂ ਕਰਦਾ, ਇੰਨੀ ਧਾਰ ਤੇ ਭੋਲੀ ਰੂੰ ਵਰਗੀ।
ਭਾਰੀ ਭਾਰੀ ਆ ਮੱਝ ਨਾ।
ਹਾਂ।
ਤੇ ਹੁਣ ਦੁੱਧ ਕਿੰਨਾ?
ਮਿਲਦੀ ਜੀ ਕੋਈ। ਹੁਣ ਦੁੱਧ ਹੋਊਗਾ 7 ਕਿਲੋ, ਆਪਾਂ 6.5 ਕਿਲੋ ਗਰੰਟੀ ਦੇਵਾਂਗੇ।
ਤੋਰੋ ਹਾਂ ਫਿਰ ਇੱਕ ਵਾਰੀ।
ਲੈ ਮੈਂ ਤੁਹਾਨੂੰ ਜਿਹੜੇ ਬੰਦੇ ਵਾਲੇ ਉਹ ਮੱਝਾਂ ਲਿਆਉਂਦੇ ਉੱਧਰੋਂ ਹਰਿਆਣੇ ਚੋਂ ਹੀ।
ਹਾਂਜੀ।
ਫਿਰ ਤੋਕੜੋਂ ਜੋ ਵੇਚ ਦਿੰਦੇ ਆ ਤੇ ਫਿਰ ਸੱਜਣ ਦੇ ਚੱਲ ਜੇ ਲਾਗੋਂ ਲੱਭ ਜੇ ਫਿਰ ਲੈ ਆਉਂਦੇ ਉਹ।
ਫਿਰ ਕਈ ਵਾਰੀ ਜਗ੍ਹਾ ਜੁਗ੍ਹਾ ਦੀ ਦਿੱਕਤ ਆ ਜਾਂਦੀ ਹੈ ਜਿੱਥੇ ਦੁੱਧ ਦਾ
ਜਗ੍ਹਾ ਨਾਲ ਭਾਈ ਉਹ ਡੇਅਰੀ ਦੇ ਦੁੱਧ ਦੇ ਘਰਾਂ ਲੱਗੇ ਆ। ਵੱਡੀਆਂ ਮੱਝਾਂ ਲੈ ਕੱਲ ਫਿਰ ਡੇਅਰੀ ਤੇ ਰੱਖ ਲਿਓ।
ਠੀਕ ਹੈ ਜੀ।
ਉੱਪਰ ਤਾਂ ਕਰ ਦਿਓ। ਚਲੋ, ਆ ਜਾ ਬਸ। ਵੇਖ ਲਓ, ਕੱਦ ਕਾਠ ਲਓ, ਕਿਸੇ ਗੱਲੋਂ ਪੂਰੀ ਨਹੀਂ ਮੱਝ ਹੈਗੀ।
ਬਾਕੀ ਇਹ ਆ ਵੀ ਚਲੋ ਕੋਈ ਵੀਰ ਇੱਥੇ ਆਣ ਕੇ ਵੇਖੇ, ਕੱਦ ਕਾਠ ਪੱਖੋਂ ਜਿਹੜੀ ਆ ਪਸੰਦ ਆਊਗੀ ਜ਼ਰੂਰ।
ਕੋਈ ਮੱਝ ਜਗ੍ਹਾ ਤੇ ਕਿਸੇ ਗੱਲੋਂ ਰੁਪਈਏ ਜੋ ਰੁਪਈਏ ਸ਼ੱਕ ਨਹੀਂ ਕਰਦੇ। ਸੋਹਣ ਪੁਲੇ ਨੂੰ ਕੱਦ ਵਜਨ ਤੋਂ ਕਿਸੇ ਗੱਲੋਂ ਸ਼ੱਕ ਨਹੀਂ ਗਾ। ਇਹ ਨਹੀਂ ਕੋਈ ਤਾਂ ਲੱਤਾਂ ਮਾਰਨ ਵਾਲੀ ਆ ਉਹ।
ਅੱਛਾ।
ਏਦਾਂ ਹੀ।
ਏਦਾਂ ਹੀ ਥੱਲੇ ਬਹਿ ਜਾਣਾ।
ਬਹਿ ਜਾਣਾ ਥੱਲੇ ਬਸ।
ਚਲੋ, ਉਹ ਤੇ ਕਈ ਵਾਰੀ ਪਸ਼ੂ ਡਰ ਜਾਂਦਾ ਆ। ਹਾਂ। ਪਹਾੜਾ ਪਾ ਕੇ ਤੇ ਏਦਾਂ ਚੋ ਲੈਣੀ ਆ।
ਏਦਾਂ ਭਾਈ ਜਿੱਦਾਂ ਤਿਆਰ ਹੋ ਗਈ ਨਾ, 1.5 ਲੱਖ ਦੀ ਮੱਝ ਆ, ਜਿੱਦਾਂ ਤਿਆਰ ਆ ਤਾਂ ਦੇ ਆ ਗਈ।
ਮੁੱਲ ਫਿਰ ਇਹਦਾ?
ਹੁਣ ਤਾਂ ਭਾਈ ਜਿਹੜਾ ਆਪਾਂ 70,000 ਕਰਦੇ ਮੁੱਲ ਇਹਦਾ।
ਹਾਂਜੀ।
ਵੇਖ ਲਓ ਤੁਸੀਂ, ਮਾਣ ਤਾਣ ਕਰਾਉਣਾ ਕਰਾ ਲਓ।
ਤੁਸੀਂ ਕਰਨਾ ਹੈ।
ਦੇ ਦਈਏ ਤਿੰਨ ਘੱਟ 60 ਦੀ, ਦੂਜਾ ਤਿੰਨ ਘੱਟ 70 ਦੀ ਦੇ ਦਈਏ।
ਪੰਜ ਹੀ ਕਰ ਦਿਓ ਘੱਟ ਫਿਰ।
65,000 ਦੀ ਭਾਜੀ ਹਾਂ ਨਾ ਹੀ ਦੇਵਾਂਗੇ।
ਠੀਕ ਹੈ।
ਪਰ ਜਿਹੜਾ ਕਰਾ ਮੱਝ ਦੇ ਥੱਲੇ ਬਹਿ ਗਿਆ ਨਾ, ਹਾਂਜੀ, ਉਹਦਾ ਉੱਠਣ ਨੂੰ ਜੀ ਨਹੀਂ ਕਰਨਾ, ਇੰਨੀ ਚਵਾਈ ਲੱਗੀ ਤੇ ਇੰਨੀ ਪੋਲੀ ਰੂੰ ਵਰਗੀ ਆ।
ਠੀਕ ਹੈ ਜੀ।
ਆ ਤਾਂ ਚਲੋ ਹੁਣ ਚੱਡਾ ਇੱਥੇ ਹੋਊ ਜਿੱਦਾਂ ਮਰਜ਼ੀ ਫਿਰ।
ਠੀਕ ਹੈ। ਤੇ ਆਹ ਬੱਚੇ ਤੋਂ ਬਿਨਾਂ ਜੇ ਮੱਝ?
ਇਹ ਬੱਚੇ ਤੋਂ ਬਿਨਾਂ, ਇਹ ਵੀ ਵੇਖੋ ਤੁਸੀਂ, ਆਓ।
ਕਿੰਨਾ ਦੁੱਧ ਇਹਦੇ ਕੋਲ?
ਦੇਖੋ ਦੁੱਧ ਹੋਊਗਾ 8 ਦੇ ਲਾਗੇ ਲਾਗੇ।
ਲੀਟਰ ਦੇ ਲਾਗੇ ਬੰਨੇ ਕਹਿੰਦੇ ਹੈਗਾ।
ਏਦਾਂ ਪਹਾੜਾ ਪਾ ਕੇ ਥੱਲੇ ਬਹਿ ਜਾਓ ਇਹਦੇ ਵੀ।
ਇਹਦੇ ਵੀ ਪਹਾੜਾ ਪਾ ਕੇ ਥੱਲੇ ਬਹਿ ਜਾਣਾ ਹੈ।
ਹਾਂ।
ਤੋਰੋ ਫਿਰ ਇਹਨਾਂ।
ਇਹ ਕੋਈ ਨੂੰ ਟੀਕਾ ਨਹੀਂ ਭਾਈ ਲਾਉਣਾ।
ਅੱਛਾ, ਟੀਕੇ ਤੋਂ ਬਿਨਾਂ ਹੀ ਆ।
ਟੀਕੇ ਤੋਂ ਬਿਨਾਂ। ਟੀਕਾ ਟੂਕਾ ਨਹੀਂ ਲਾਉਣਾ, ਉਦਾਂ ਹੀ ਟੀਕੇ ਤੋਂ ਬਿਨਾਂ ਹੀ। ਦੇਖੋ ਦੁੱਧ 8 ਕਿਲੋ ਹੋਊਗਾ ਜੀ।
8 ਕਿਲੋ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਦੁੱਧ ਹੈਗਾ।
ਇਹ ਨਹੀਂ ਭਾਈ, ਲੀਟਰ ਵਾਲਾ ਹੋਊਗਾ 8 ਕਿਲੋ। ਇਹਨੂੰ ਟੀਕੇ ਤੋਂ ਬਿਨਾਂ ਮਿਲਦੀ, ਪਹਾੜਾ ਪਾਓ ਤੇ ਬਹੁਤ ਥੱਲੇ। ਇਹਦੇ ਵਾਸਤੇ ਚੁੱਕ ਲੈ ਇੱਕ ਵਾਰੀ ਕੋਲਾ ਪਿਆ। ਛੇਤੀ ਦਾ ਛੇਤੀ। ਭੱਜ ਭੱਜ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਮੁੱਲ?
ਇਹ ਭਾਈ ਹਾਂ ਨਾ ਦੇਵਾਂਗਾ ਭਾਈ 56,000 ਦੀ।
ਅੱਛਾ, 56,000।
8 ਕਿਲੋ ਮੇਰੇ ਕੋਲੋਂ ਲੀਟਰ ਮਾਰ ਕੇ ਖੜਿਆ ਬਈ, ਤੁਹਾਨੂੰ ਮਾੜਾ ਪਹਾੜਾ ਪਾ ਕੇ ਨਾ। ਅੱਛਾ। ਬੈਠ ਲਾਦਾ, ਇਹ ਨਹੀਂ ਲੱਤ ਨੂੰ ਮਾਰੂ, ਇਹ ਹਿੱਲੂ।
ਬਾਕੀ 56 ਚ ਮੌਕੇ ਤੇ ਕਰ ਦੋਗੇ ਮਾਣ ਤਾਣ?
ਭਾਈ 100-200 ਦਾ ਮਾਣ ਤਾਣ, 8 ਕਿਲੋ ਦੁੱਧ, ਤੁਹਾਨੂੰ ਪਤਾ ਹੁਣ ਗਾਂਹ ਗਰਮੀ ਗੁਰਮੀ ਆਉਂਦੀ ਆ।
ਹਾਂਜੀ।
ਆਹ ਕੋ ਇੱਦਾਂ ਬਹਿ ਜਾਣਾ ਥੱਲੇ ਦੇ। ਇੱਦਾਂ ਪਹਾੜਾ ਪਾ ਕੇ ਥੱਲੇ ਬਹਿ ਜਾਣਾ।
ਠੀਕ।
ਕੋਈ ਲੱਤ ਨਹੀਂ ਮਾਰਨੀ, ਕੁਛ ਨਹੀਂ ਮਾਰਨਾ, ਇੱਦਾਂ ਹੀ ਹੋਣੀ ਹੈ।
ਅੱਛਾ।
ਹਾਂ।
ਠੀਕ ਹੈ। ਬਸ ਆ ਕੋਲੀ ਕੁ ਚੋਕਰ ਲਿਆਉਣਾ ਤੇ ਤਿੰਨਾਂ ਮੱਝਾਂ ਨੂੰ ਪਾ ਦੇਣਾ।
ਲੱਤ ਮਾਰੇ ਤਾਂ ਐਵੇਂ ਇੱਦਾਂ ਹੀ ਮਿਲੂ ਕਿਸੇ ਘਰ ਜਾ ਕੇ ਵੀ।
ਤੇ ਇੰਨਾ ਹੀ ਵੰਡ, ਕੋਲੀ ਕੁ ਚੋਕਰ ਤਿੰਨਾਂ ਮੱਝਾਂ ਨੂੰ ਪਾ ਦੇਣਾ।
ਓਏ ਇੰਨਾ ਟੋਕਾ ਲਿਆਂਦਾ, ਵੰਡ ਵੁੰਡ ਮੁੱਕਾ, ਮੈਂ ਲਿਆਂਦਾ ਨਹੀਂ, ਬਾਅਦ 10 ਦਿਨ ਹੋ ਗਏ ਸਹੀ ਪੁੱਛੋ।
ਅੱਛਾ।
ਸਾਰੇ ਪੱਠੇ ਪੁੱਠੇ ਖਾ ਲਈਏ ਇੰਨੇ ਲਾਜ ਨਾਲ।
ਠੀਕ ਹੈ। ਚਲੋ, ਤੇ ਹੁਣ ਆ ਜਿਹੜੀ ਜੇ?
ਇਹਨੂੰ ਸੂਈ ਨੂੰ ਭਾਈ ਕੋਈ 20 ਦਿਨਾਂ ਦੇ ਲਾਗੇ ਜਾਗੇ ਹੋ ਜਾਣਾ। 25 ਦਿਨ ਹੋ ਜਾਣੇ ਸੂਈ ਨੂੰ, ਇੰਨੇ ਦਿਨ ਹੋ ਜਾਣੇ।
ਤੇ ਦੁੱਧ?
ਦੁੱਧ ਤੇਰੇ ਕੋਲ ਉਨਾ ਹੀ ਹੋਊ, ਉਹਦੇ ਜਿੰਨੇ 8 ਕਿਲੋ ਹੀ।
ਤੋਰੋ ਫਿਰ ਇਹਨੂੰ।
ਹਾਂ, ਇਹਨੂੰ ਕੋਈ ਸੂਈ ਨੂੰ 20-25 ਦਿਨ ਹੋਏ ਨੇ ਜੀ। ਇਹ ਵੀ ਪਹਾੜੇ ਦੀ।
ਇਹ ਵੀ ਇਸ ਤਰ੍ਹਾਂ ਹੀ ਪਹਾੜੇ ਤੇ ਮਿਲਦੀ ਜਿਹੜੀ ਕਹਿੰਦੇ।
ਇਹ ਏਦਾਂ ਹੀ ਆਟਾ ਪਾ ਕੇ ਏਦਾਂ ਬਹਿ ਜਾਣਾ ਥੱਲੇ ਬਸ। ਏਦਾਂ ਬਹਿ ਜਾਣਾ। ਕੋਈ ਲਾ ਪਹਾੜੇ ਟੀਕੇ ਟੂਕੇ ਨਹੀਂ।
ਠੀਕ ਹੈ। ਤੇ ਥਣ ਇਹਦੇ ਵੀ ਦੇਖ ਸਕਦੇ, ਥਣ ਚੰਗਾ ਇਹਦੇ ਕੋਲ।
ਹਾਂ।
ਤੇ ਇਹਦਾ ਫਿਰ ਮੁੱਲ?
ਇਹ ਵੀ ਭਾਈ 56,000 ਦੀ ਦੇਵਾਂਗੇ, ਹਾਂ।
ਅੱਛਾ, ਇਹ ਵੀ 56,000 ਦੀ।
ਹਾਂ, ਕੋਈ 200-400 ਮਾਣ ਤਾਣ ਹੋਣਾ ਇਹਨਾਂ 'ਚ ਬਸ।
56 ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਆ। ਤੇ ਆ ਜਿਹੜੀ ਗਾਂ ਜੇ?
ਇਹ ਗਾਂ ਛੇਵਾਂ ਮਹੀਨਾ ਲੱਗ ਗਿਆ ਜੀ।
ਅੱਛਾ, ਇਹ ਵੀ ਤੋਕੜ ਗੱਭਣ ਹੈ।
ਤੋਕੜ ਗੱਭਣ। ਦੇਖੋ ਦੁੱਧ ਹੋਊਗਾ 7 ਕਿਲੋ।
ਅੱਛਾ ਜੀ।
6 ਮਹੀਨੇ ਦੀ ਗੱਭਣ, ਛੇਵਾਂ ਜਾਣ ਲੱਗ ਗਿਆ ਜੀ ਕੱਲ ਪਰਸੋਂ ਦਾ।
ਤੋਰ ਦੋ ਫਿਰ ਇਹਨੂੰ।
ਹਾਂਜੀ।
ਸੇਵਾ ਭਾਈ ਲੱਗ ਗਿਆ, ਦੁੱਧ 7 ਕਿਲੋ ਉੱਪਰ ਲਿਆ ਹੋਇਆ।
ਤੇ ਇਹ ਕਿੰਨੇ ਦੀ ਦੇਣੀ ਫਿਰ?
ਦੇਖੋ ਸਹੀ। ਯਾਰ ਵੇਖੋ ਕਿੰਨੀ ਸੋਹਣੀ ਸੀਲ ਸਾਲ, ਇਹ ਵੀ ਸੀਲ, ਇਹਨੂੰ ਵੀ ਇੱਦਾਂ ਬਹਿਣਾ ਆਪਾਂ ਥੱਲੇ ਦੇ ਵੀ। ਇਹਨੂੰ ਕੋਈ ਵੰਗਾ ਨਹੀਂ ਪਾਉਣਾ, ਕੋਈ ਰੱਸੀ ਨਹੀਂ ਪਾਉਣੀ। ਅੱਛਾ। ਇੱਦਾਂ ਹੀ ਬਸ। ਇੱਦਾਂ ਹੀ ਚੋਣੀ ਹੋਈ। ਇਹ ਭਾਈ ਦੇਵਾਂਗੇ 26,000 ਦੀ, ਹਾਂ ਨਾ।
26,000 ਦੀ?
ਹਾਂ।
ਕਰਨੀ ਕਾ ਛੋਟ ਛਾਟ?
500 ਛੋਟ ਕਰਾਂਗੇ, ਕਿਉਂਕਿ 200 ਕਰਦੇ ਲੋਕੀ, ਅਸੀਂ 500 ਕਰਾਂਗੇ।
ਚੰਗੀ ਖੁੱਲ੍ਹੀ ਕਰਤੀ ਜੇ ਤੇ।
ਆਹੋ। ਠੀਕ 200 ਵਾਲਾ ਕੰਮ ਨਹੀਂ, ਇੱਥੇ 500 ਵਾਲਾ ਹੀ ਆ।
ਠੀਕ ਆ।
ਹਾਂਜੀ।
ਕਿ ਇਹ ਹੋ ਗਈ, ਚਲੋ, 25 ਦੀ ਹੋ ਗਈ ਕਿ ਪੂਰੀ?
25 ਦੀ ਹੋਈ। 25 ਦੀ ਕਰ ਦੋ, ਕੋਈ ਨਹੀਂ ਆ।
ਠੀਕ ਆ।
200 ਵਾਲਾ ਕੰਮ ਨਹੀਂ, 500 ਵਾਲਾ ਹੀ ਕਰਤਾ ਪੱਕਾ ਜੀ।
ਠੀਕ ਆ। ਹਾਂ। ਚਲੋ, ਬਾਕੀ ਕੋਈ ਤਸੱਲੀ ਕਰਕੇ ਕਿ ਤੁਹਾਡੇ ਘਰੋਂ ਲੈ
ਕਰਾਵੇ ਜਾ ਕੇ ਪੰਜਾਂ ਦਾ, ਆਪਣੀ ਵੱਡੀ ਮੱਝ ਗਰੰਟੀ ਫੁੱਲ।
ਠੀਕ ਹੈ ਜੀ।
ਹਾਂ।
ਠੀਕ, ਬਾਕੀ ਚਲੋ ਇੱਥੇ ਆਓ, ਆਪਣੀ ਸਮਝ ਨਾਲ ਵੇਖ ਚਾਖ ਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਖੜੋ ਜੀ।
ਹਾਂ।